ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ। ਅੱਜ ਤੁਹਾਨੂੰ ਦੱਸ ਰਹੇ ਹਾਂ ਵੀ ਇਹ YouTube ਦੇ ਪੈਸੇ ਆ ਜੀ, ਕਿੰਨੀ ਮਿਹਨਤ ਨਾਲ ਕਮਾਏ ਆ, ਕਿੱਦਾਂ ਕਮਾਏ ਆ, ਸਾਰੇ ਤੁਹਾਨੂੰ ਅੱਜ ਦੱਸਾਂਗੇ। ਤੁਹਾਡੇ ਨਾਲ ਸਾਰੀ ਆਪਾਂ ਗੱਲਬਾਤ ਸ਼ੇਅਰ ਕਰਾਂਗੇ ਕਿ YouTube ਉੱਪਰ ਮਿਹਨਤ ਕਰਨੀ ਪੈਂਦੀ ਆ, ਪਰ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਆ, ਹਰ ਚੀਜ਼ ਦੀ ਨੌਲੇਜ ਰੱਖਣੀ ਪੈਂਦੀ ਆ। ਅਤੇ ਕਿਵੇਂ ਸਾਨੂੰ ਪੈਸਾ ਆਇਆ ਅੱਜ YouTube ਦਾ, ਮੈਂ ਉਹ ਤੁਹਾਨੂੰ ਦੱਸ ਦਿੰਦੀ ਆ ਜੀ। ਇਹ ਮੈਨੂੰ ਇੱਕ ਗਿਫਟ ਆਇਆ ਜੀ। ਇੱਕ ਮੈਨੂੰ ਸੂਟ ਗਿਫਟ ਆਇਆ ਜੀ। ਇਹ ਕਿੱਥੋਂ ਆਇਆ, ਕਿਵੇਂ ਆਇਆ YouTube ਦਾ ਪੈਸਾ, ਮੈਂ ਉਹ ਤੁਹਾਨੂੰ ਦੱਸਣ ਲੱਗੀ ਹਾਂ। ਪਰ ਅੱਜ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ, ਕਿਉਂਕਿ ਜਿਹਨੂੰ ਇਹ YouTube ਦਾ ਪੈਸਾ ਆਇਆ, ਉਹਦੇ ਚਿਹਰੇ 'ਤੇ ਕਿੰਨੀ ਖੁਸ਼ੀ ਤੀ, ਤਾਂ ਉਹਨੂੰ ਦੇਖ ਕੇ ਅੱਜ ਸਾਨੂੰ ਵੀ ਬਹੁਤ ਖੁਸ਼ੀ ਹੋਈ, ਸਾਡੇ ਮਨ ਨੂੰ ਵੀ ਤਸੱਲੀ ਹੋਈ ਵੀ YouTube ਉੱਪਰ ਪੈਸਾ ਹੈਗਾ ਏ, ਮਿਹਨਤ ਦੀ ਲੋੜ ਹੈ। ਆਪਾਂ ਜਿੰਨੀ ਮਿਹਨਤ ਕਰੂੰਗੇ, ਉਹ ਤੋਂ ਦੁੱਗਣਾ ਹੀ ਪੈਸਾ ਮਿਲੂਗਾ। ਅਤੇ ਬਾਕੀ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਵੀ ਕਿੰਨਾ ਪੈਸਾ ਏ। ਅਤੇ ਬਾਕੀ ਮੇਰਾ ਮਾਣ ਸਤਿਕਾਰ ਕਰਿਆ, ਮੈਨੂੰ ਉਹਦੇ ਵਿੱਚ ਬਹੁਤ ਖੁਸ਼ੀ ਹੋਈ ਵੀ ਇੱਕ ਬੱਚੇ ਨੇ ਮੇਰਾ ਮਾਣ ਸਤਿਕਾਰ ਕਰਿਆ। ਅਤੇ ਉਹਨੇ ਹਾਰ ਮੰਨ ਲਈ ਸੀਗੀ ਵੀ YouTube 'ਤੇ ਮੈਂ ਨਹੀਂ ਕੰਮ ਕਰਨਾ, ਵੀ ਮੇਰੇ ਸਬਸਕ੍ਰਾਈਬਰ ਨਹੀਂ ਵੱਧ ਰਹੇ। ਤਾਂ ਫਿਰ ਮੈਂ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ ਬੱਚੇ, ਮੈਂ ਇੱਕ ਵੀਡੀਓ ਤੁਹਾਡੇ ਨਾਲ ਬਣਾ ਕੇ ਦੇਖ ਲੈਂਦੀ ਹਾਂ। ਮੈਂ ਆਪਣਾ ਚੈਨਲ ਨਹੀਂ ਤਿਆਰ ਕਰਿਆ ਸੀ ਜਦੋਂ, ਵੀ ਮੈਂ ਇੱਕ ਵੀਡੀਓ ਤੁਹਾਡੇ ਨਾਲ ਬਣਾ ਕੇ ਦੇਖਦੀ ਹਾਂ, ਜੇ ਤੁਹਾਨੂੰ ਠੀਕ ਲੱਗੀ, ਸਬਸਕ੍ਰਾਈਬ ਵੱਧ ਗਏ, ਤਾਂ ਤੁਸੀਂ ਅੱਗੇ ਜ਼ਰੂਰ ਵਧਣ ਦੀ ਕੋਸ਼ਿਸ਼ ਕਰਿਓ, ਮਿਹਨਤ ਕਰ ਲੈਣੀ ਚਾਹੀਦੀ ਆ। ਮੈਂ ਬਹੁਤ ਜਿੱਦਾਂ ਲੋਕ ਬਣਾ ਕੇ ਅੱਧਾ ਚੈਨਲ ਛੱਡ ਦਿੰਦੇ, ਅੱਧੀ ਮਿਹਨਤ ਕਰਕੇ ਛੱਡ ਦਿੰਦੇ ਆ, ਫਿਰ ਉਹ ਕਿਸੇ ਕਿਨਾਰੇ ਨਹੀਂ ਲੱਗਦੀ ਜੀ ਆਪਣੀ ਮਿਹਨਤ। ਇਸ ਕਰਕੇ ਹੁਣ ਸਾਡੇ ਮਨ ਨੂੰ ਵੀ ਤਸੱਲੀ ਹੋਈ। ਫਿਰ ਮੈਂ ਉਸ ਬੱਚੇ ਨੂੰ ਦੇਖ ਕੇ ਚੈਨਲ ਬਣਾਇਆ ਏ। ਜਦੋਂ ਉਹਨਾਂ ਦੇ ਪ੍ਰੂਫ ਗਏ, ਜਦੋਂ YouTube ਨੇ ਉਹਨਾਂ ਦੇ ਪ੍ਰੂਫ ਮੰਗੇ, ਜੋ ਵੀ ਪ੍ਰੂਫ ਹੁੰਦਾ ਉਹ ਮੰਗਿਆ, ਫਿਰ ਮੈਂ ਉਹਨਾਂ ਨੂੰ ਦੇਖ ਕੇ ਆਪਣਾ ਚੈਨਲ ਬਣਾਇਆ। ਤਾਂ ਮੈਨੂੰ ਵੀ ਕਹਿਣ ਲੱਗ ਗਏ ਵੀ ਤੁਸੀਂ ਆਪਣਾ ਚੈਨਲ ਬਣਾ ਲਓ, ਵੀ ਤੁਹਾਡੇ ਕਰਕੇ ਹੀ ਮੈਂ ਅੱਗੇ ਵਧਿਆ। ਚਲੋ ਸਾਡੇ ਕਰਕੇ ਕਾਹਤੇ ਅੱਗੇ ਵਧਿਆ, ਮਹਾਰਾਜ ਵਧਾਉਣ ਵਾਲਾ, ਉਹਨਾਂ ਨੇ ਮਿਹਨਤ ਕਰੀ ਤਾਂ ਅੱਗੇ ਆਇਆ ਜੀ। ਅਤੇ ਬਾਕੀ ਤੁਸੀਂ ਦੇਖ ਲਓ ਜੀ, ਪੈਸੇ ਆਪਾਂ ਨੇ ਉਹਨਾਂ ਨੂੰ ਵਾਪਸ ਕਰ ਦੇਣੇ, ਕਿਉਂਕਿ ਛੋਟੀ ਉਮਰ ਦਾ ਬੱਚਾ ਏ, ਆਪਣੇ ਖਰਚੇ ਚਲਾਵੇ, ਆਪਣਾ ਜੋ ਵੀ ਉਹਨਾਂ ਨੇ ਕਰਨਾ ਏ ਜੀ ਉਹ ਕਰ ਸਕਦਾ ਜੀ। ਅੱਗੇ ਤੁਹਾਨੂੰ ਪਤਾ ਬੱਚਿਆਂ ਦੀ ਪੜ੍ਹਾਈ ਕਿੱਦਾਂ, ਨਾਲ ਮਿਹਨਤ ਵੀ ਕਰੀ ਆ ਉਹਨਾਂ ਨੇ, ਬਹੁਤ ਵਧੀਆ ਗੱਲ ਆ ਜੀ। ਪਰ ਵੀਡੀਓ ਵੀ ਉਹਨਾਂ ਦੀਆਂ ਦੇਖਣ ਵਾਲੀਆਂ ਸੀਗੀਆਂ, ਐਨ ਘਰੇਲੂ ਵੀਡੀਓ ਸੀਗੀਆਂ, ਆਮ ਇੱਕ ਨੋਰਮਲ ਵੀਡੀਓ ਸੀ, ਕੋਈ ਉਹ 'ਚ ਨੱਚਣ ਗੱਚਣ ਵਾਲਾ ਕੋਈ ਗਾਣਾ ਵਾਣਾ ਹੈ ਨਹੀਂ ਸੀਗਾ, ਸਿਰਫ ਆਮ ਨੋਰਮਲ ਗਰੀਬੀ ਵਾਲੀ ਵੀਡੀਓ ਪਾਈਆਂ ਹੋਈਆਂ ਸੀ।
ਤਾਂ ਉਹਦੇ ਕਰਕੇ ਇੱਕ ਵੀਡੀਓ ਮੈਂ ਪਾਈ, ਉਹਦੇ ਸਬਸਕ੍ਰਾਈਬ ਰੁਕ ਗਏ ਸੀਗੇ। ਤਾਂ ਇੱਕ ਵੀਡੀਓ ਮਾਂ ਪੁੱਤ ਨਾਲ ਬਣਾ ਕੇ ਅਸੀਂ ਪਾਤੀ, ਉਹਦੇ ਨਾਲ ਉਹਦੇ 200-250 ਸਬਸਕ੍ਰਾਈਬ ਵੱਧ ਚੁੱਕੇ ਤੇ ਉਹ ਸਬਸਕ੍ਰਾਈਬਾਂ ਕਰਕੇ ਹੀ ਉਹਨਾਂ ਨੇ ਅੱਜ ਮੇਰਾ ਮਾਣ ਸਤਿਕਾਰ ਕਰਿਆ। ਚਲੋ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ ਜੀ, ਅੱਗੇ ਵੀ ਤਰੱਕੀਆਂ ਦੇਵੇ। ਤਾਂ ਮੈਂ ਇਹੀ ਕਹਿੰਦੀ ਆ ਵੀ ਤੁਸੀਂ ਵੀ ਜਦੋਂ ਮਿਹਨਤ ਕਰਦੇ ਆ ਤਾਂ ਅੱਧ ਵਿਚਾਲੇ ਨਾ ਛੱਡਿਓ ਇਹਨਾਂ ਚੈਨਲ ਨੂੰ। ਮੈਂ ਵੀ ਛੱਡ ਦਿੱਤਾ ਸੀਗਾ ਅਤੇ ਚੈਨਲ, ਫਿਰ ਮੈਂ ਦੁਬਾਰੇ ਫਿਰ ਲਾਈਵ ਆ ਕੇ ਆਪਣਾ ਵਾਚ ਟਾਈਮ ਪੂਰਾ ਕਰਿਆ ਤਾਂ ਉਹਦੇ ਸਬਸਕ੍ਰਾਈਬ ਪੂਰੇ ਹੋ ਗਏ ਸੀਗੇ। ਅਤੇ ਫਿਰ ਉਹਨਾਂ ਨੇ ਲਾਈਵ ਆ ਕੇ ਆਪਣੀ ਮਿਹਨਤ ਕਰੀ। ਮਿਹਨਤ ਕਿੱਦਾਂ ਕਰੀ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਜਿੱਦਾਂ ਸਕੂਲ ਦੇ ਬੱਚੇ ਸੀਗੇ, 10-15 ਸਕੂਲ ਦੇ ਬੱਚੇ ਉਹਦੇ ਦੋਸਤ ਸੀਗੇ, ਤਾਂ ਅੱਧਾ ਪੌਣਾ ਘੰਟਾ ਉਹ ਲਾਈਵ ਆਉਂਦਾ ਸੀ। ਲਾਈਵ ਆ ਕੇ ਉਹ ਬੱਚੇ ਵੀ ਉਹਦੀ ਹੈਲਪ ਕਰਦੇ ਸੀਗੇ। ਉਹ ਆਪਣੇ ਆਪਣੇ ਫੋਨਾਂ ਤੋਂ ਲਾਈਵ ਆਉਂਦੇ ਸੀਗੇ, ਮੈਸੇਜ ਕਰਦੇ ਸੀਗੇ, ਤਾਂ ਜਲਦੀ ਤੋਂ ਜਲਦੀ ਉਹਦਾ ਚੈਨਲ ਪੂਰਾ ਹੋ ਗਿਆ ਜੀ ਅਤੇ ਉਹ ਆਪਣੀ ਮੰਜ਼ਿਲ ਪਾ ਚੁੱਕਿਆ ਸੀਗਾ। ਅਤੇ ਚਲੋ ਸਾਰੇ ਆਪਣੀ ਇੱਦਾਂ ਹੀ ਕਰ ਸਕਦੇ ਆ। ਤੁਸੀਂ ਆਪਣੇ ਭੈਣ ਭਾਈਆਂ ਦਾ, ਆਂਢੀ ਗੁਆਂਢੀਆਂ ਦਾ ਸਹਾਰਾ ਲੈ ਕੇ, ਜੇ ਵਧੀਆ ਹੈਗੇ ਫੈਮਿਲੀ ਸਾਰੇ, ਤਾਂ ਉਹਨਾਂ ਦੀ ਸਪੋਰਟ ਲੈ ਕੇ ਤੁਸੀਂ ਵੀ ਅੱਗੇ ਆ ਸਕਦੇ ਆ। ਅਤੇ ਬਸ ਮੈਂ ਇਹੀ ਵੀਡੀਓ ਬਣਾਉਣੀ ਸੀ ਤੁਹਾਨੂੰ ਦੱਸਣ ਵਾਸਤੇ ਵੀ ਅੱਜ ਮੈਨੂੰ ਵੀ ਬਹੁਤ ਖੁਸ਼ੀ ਹੋਈ ਉਸ ਬੱਚੇ ਨੂੰ ਦੇਖ ਕੇ, ਅਤੇ ਮੈਨੂੰ ਖੁਦ ਨੂੰ ਵੀ ਹੌਸਲਾ ਹੋਇਆ ਵੀ ਹਾਂ ਹੈਗਾ, ਜੋ ਮਿਹਨਤ ਕਰੋਗੇ, ਮਿਹਨਤ ਵਿੱਚ ਆ ਸਭ ਕੁਛ। ਚਲੋ ਬਾਕੀ ਆਪਾਂ ਨੇ ਇਹਨਾਂ ਦਾ ਇੱਕ ਡੱਬਾ ਰੱਖ ਲਿਆ ਮਠਿਆਈ ਦਾ ਅਤੇ ਇੱਕ ਆਪਾਂ ਸੂਟ ਰੱਖ ਲਿਆ। ਮੈਂ ਸੂਟ ਨਹੀਂ ਵਾਪਸ ਕਰਨਾ, ਕਿਉਂਕਿ ਇੰਨਾ ਕੁ ਤਾਂ ਹੱਕਦਾਰ ਚਲੋ ਹੈਗੀ ਸੀ ਜਦੋਂ ਉਹਨੇ ਮਾਣ ਸਤਿਕਾਰ ਨਾਲ ਮੈਨੂੰ ਲੈ ਕੇ ਆਇਆ। ਅਤੇ ਬਾਕੀ ਆਪਾਂ ਨੇ ਉਹਨਾਂ ਦਾ ਜੋ ਪੈਸਾ ਹੈਗਾ ਵਾਪਸ ਕਰ ਦੇਣਾ। ਅੱਗੇ ਰਿਸ਼ਤੇਦਾਰ ਵੀ ਪਾਰਟੀ ਮੰਗ ਰਹੇ ਆ, ਪਾਰਟੀ ਕਰਨ ਚਲੇ ਗਿਆ। ਚਲੋ ਬੱਚਾ ਨਿਆਣਾ, ਰਿਸ਼ਤੇਦਾਰ ਤਾਂ ਕਹਿੰਦੇ ਹੁੰਦੇ ਆ, ਅਤੇ ਬਾਕੀ ਬੱਚਿਆਂ ਨੂੰ ਸਮਝ ਚਾਹੀਦੀ ਆ। ਬਾਕੀ ਮੈਂ ਇਹ ਕਹਿ ਰਹੀ ਵੀ ਤੁਸੀਂ ਇਹ ਪੈਸਾ ਕਮਾ ਸਕਦੇ ਆ ਜੀ, YouTube ਉੱਪਰ ਮਿਹਨਤ ਕਰ ਸਕਦੇ ਆ, ਪਰ ਤੁਸੀਂ ਲਾਈਵ ਆ ਕੇ, ਜਿੰਨਾ ਵੀ ਤੁਸੀਂ ਲਾਈਵ ਆਉਂਗੇ, ਉਹਦੇ ਨਾਲ ਹੀ ਤੁਹਾਡਾ ਚੈਨਲ ਪੂਰਾ ਹੋ ਜਾਊਗਾ ਜਲਦੀ ਜਲਦੀ, ਕਿਉਂਕਿ ਬਲੋਗ ਅੱਜ ਕੱਲ੍ਹ ਘੱਟ ਦੇਖਦੇ ਆ ਲੋਕ, ਥੋੜ੍ਹਾ 2 ਮਿੰਟ 3 ਮਿੰਟ ਮਸੋਂ ਦੇਖਦੇ ਆ, ਅੱਗੇ ਕਰ ਦਿੰਦੇ ਆ। ਹੁਣ ਲਾਈਵ 'ਚ ਦੋ ਚਾਰ ਜਣੇ ਰੁਕਣਗੇ, ਪੰਜ ਚਾਰ ਜਣੇ ਫੇਰ ਆ ਗਏ, ਫੇਰ ਚਲੇ ਗਏ, ਇੱਦਾਂ ਤੁਹਾਨੂੰ ਘੰਟੇ ਵੀ ਮਿਲਣਗੇ ਅਤੇ ਤੁਹਾਡਾ ਵਾਚ ਟਾਈਮ ਪੂਰਾ ਹੋਊਗਾ। ਬਾਕੀ ਤੁਸੀਂ ਸ਼ੋਰਟ ਵੀਡੀਓ ਪਾ ਸਕਦੇ ਆ ਜੀ, ਸ਼ੋਰਟ ਵੀਡੀਓ ਤੁਹਾਨੂੰ ਵਿਊ ਮਿਲੂਗੇ। ਬਾਕੀ ਬਸ ਇਹੀ ਮੇਰੀ ਬੇਨਤੀ ਸੀਗੀ ਵੀ ਤੁਸੀਂ ਆਪਣੇ ਚੈਨਲ ਨੂੰ ਅੱਗੇ ਵਧਾਓ ਜੀ, ਜਿਹੜੇ ਮਿਹਨਤ ਕਰਦੇ ਆ, ਅੱਧ ਵਿਚਾਲੇ ਚੈਨਲ ਨਾ ਛੱਡਿਓ ਜੀ ਆਪਣਾ। ਚਲੋ ਠੀਕ ਆ ਜੀ, ਇਹ ਮੈਂ ਤੁਹਾਨੂੰ ਫੇਰ ਦੱਸ ਦਿਆਂ, YouTube ਦਾ ਹੀ ਪੈਸਾ ਏ, ਪਰ ਮੈਨੂੰ ਪੈਸੇ ਨਾਲ ਕੋਈ ਇੰਨਾ ਉਹ ਨਹੀਂ ਹੈਗਾ, ਇੰਟਰਸਟ ਨਹੀਂ ਹੈਗਾ ਪੈਸੇ ਵਿੱਚ ਜ਼ਿਆਦਾ, ਪਰ ਉਹ ਬੱਚੇ ਦੀ ਮਿਹਨਤ ਬਹੁਤ ਵਧੀਆ ਲੱਗੀ ਜਦੋਂ ਉਹਦੇ ਚਿਹਰੇ 'ਤੇ ਖੁਸ਼ੀ ਦੇਖੀ ਮੈਂ।
ਜੋ ਰੌਣਕ ਆਈ ਨਾ ਉਹਦੇ ਚਿਹਰੇ 'ਤੇ, ਉਹਦੇ ਵਿੱਚ ਮਨ ਨੂੰ ਖੁਸ਼ੀ ਹੋਈ, ਕਿਉਂਕਿ ਸਾਰਾ ਕੁਛ ਉਹਨੇ ਮੇਰੇ ਨਾਲ ਸ਼ੇਅਰ ਕਰਿਆ, ਜੋ ਵੀ ਕਰਿਆ ਪਹਿਲਾਂ ਆ ਕੇ। ਤਾਂ ਆਪਾਂ ਮਠਿਆਈ ਖਾਧੀ, ਸੂਟ ਵੀ ਰੱਖ ਲਿਆ ਸਾਰਾ। ਬਾਕੀ ਚਲੋ ਠੀਕ ਆ ਜੀ, ਵਾਹਿਗੁਰੂ ਕਰਨਾ। ਅਤੇ ਬੱਚੇ ਨੇ ਵਾਚ ਟਾਈਮ ਵੀ ਪੂਰਾ ਕਰ ਲਿਆ, 1000 ਸਬਸਕ੍ਰਾਈਬ ਵੀ ਹੋ ਗਿਆ। ਤਾਂ ਹੁਣ ਤਾਂ ਸਾਲ ਹੋ ਗਿਆ ਵੈਸੇ ਚੈਨਲ ਬਣਾਏ ਨੂੰ। ਮੈਂ ਕਿਹਾ, ਉਹਨਾਂ ਨੂੰ ਕਿਹਾ ਸੀ ਵੀ ਜਦ ਤੱਕ ਚੈਨਲ ਨਹੀਂ ਬਣਾਉਂਦੀ, ਜਦ ਤੱਕ ਤੁਹਾਡਾ ਕੋਈ ਵੀ ਮੈਨੂੰ ਜਾਂ ਇਨਕਮ ਦਾ ਨਹੀਂ ਪਤਾ ਲੱਗਦਾ ਜਾਂ YouTube ਤੁਹਾਡਾ ਕੋਈ ਪ੍ਰੂਫ ਨਹੀਂ ਮੰਗ ਰਿਹਾ, ਇਸ ਕਰਕੇ ਮੈਂ ਚੈਨਲ ਕੋਈ ਨਹੀਂ ਬਣਾਇਆ। ਮੈਂ ਕਿਹਾ ਉੱਦਾਂ ਹੀ ਵਿਹਲਾ ਲੋਕ ਟਾਈਮ ਪਾਸ ਕਰਦੇ ਆ, ਵੀ ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ। ਤਾਂ ਫਿਰ ਮੈਂ ਪਹਿਲਾਂ ਉਹਨਾਂ ਨੂੰ ਹੌਸਲਾ ਦਿੱਤਾ ਸੀ ਵੀਡੀਓ ਬਣਾਉਣ ਵਾਸਤੇ ਵੀ ਚਲੋ ਇੱਕ ਵੀਡੀਓ ਬਣਾ ਕੇ ਤੁਹਾਡੇ ਨਾਲ ਦੇਖ ਲਓ ਜੇ ਤੁਹਾਡੇ ਸਬਸਕ੍ਰਾਈਬ ਵੱਧ ਗਏ। ਤਾਂ ਫਿਰ ਮੈਨੂੰ ਉਹਨਾਂ ਨੇ ਹੌਸਲਾ ਦਿੱਤਾ ਵੀ ਮੇਰੇ ਪ੍ਰੂਫ ਲੈ ਲਏ, ਵੀ ਡਾਲਰ ਵੀ ਬਣ ਗਏ ਮੇਰੇ ਅਤੇ ਮੇਰਾ ਵਾਚ ਟਾਈਮ 4000 ਘੰਟਾ ਵੀ ਪੂਰਾ ਹੋ ਗਿਆ। ਅਤੇ 1000 ਸਬਸਕ੍ਰਾਈਬ ਚਾਹੀਦੇ ਹੁੰਦੇ ਵੈਸੇ ਸਾਰਿਆਂ ਨੂੰ, ਜਿੱਦਾਂ ਆਪਾਂ ਨੇ ਮੋਨੋਟਾਈਜ਼ ਕਰਵਾਉਣਾ ਹੋਵੇ ਚੈਨਲ। ਲਾਈਵ ਆ ਕੇ, ਸਭ ਤੋਂ ਵੱਧ ਲਾਈਵ ਆ ਕੇ ਤੁਸੀਂ ਆਪਣਾ ਚੈਨਲ ਮੋਨੋਟਾਈਜ਼ ਕਰਵਾ ਸਕਦੇ ਆ, ਕਿਉਂਕਿ ਜਿਹਦੇ ਆ ਬਲੌਗ ਚੱਲਦੇ ਆ, ਉਹਦੇ ਤਾਂ ਦੇਖ ਕੇ ਲੋਕ ਛੇਤੀ ਦੇਖ ਲੈਂਦੇ, ਜਿਹਦੇ ਦੇਖਦੇ ਆ ਉਹਦੇ ਹੀ ਦੇਖਦੇ ਆ। ਜਦੋਂ ਆਪਾਂ ਇੱਕ ਨੋਰਮਲ ਪਾਉਂਦੇ ਆ ਨਾ, ਨਵੇਂ ਜਾਣੇ ਨਵਾਂ ਚੈਨਲ ਬਣਾ ਕੇ ਬਲੌਗ ਪਾਉਂਦੇ, ਕੋਈ ਨਹੀਂ ਦੇਖਦਾ ਹੈਗਾ ਉਸ ਬਲੌਗ ਨੂੰ। ਫਿਰ ਟਾਈਮ ਲੱਗਦਾ ਉਹ ਚੀਜ਼ ਨੂੰ ਬਣਾਉਣ ਵਾਸਤੇ। ਤਾਂ ਇੱਕ ਸਾਲ ਦੇ ਵਿੱਚ ਜਾਣੀ ਪੂਰਾ ਉਹਦਾ, ਇੱਕ ਸਾਲ ਦੇ ਵਿੱਚ ਪੂਰਾ ਉਹਦਾ ਕੰਪਲੀਟ ਹੋ ਗਿਆ ਸੀਗਾ ਚੈਨਲ। ਚਲੋ ਜੀ, ਆਪਣਾ ਕਰਿਆ ਉਹਨਾਂ ਨੇ ਹੌਸਲਾ ਵਧਾਈ। ਚਲੋ ਵਾਹਿਗੁਰੂ ਸਭ ਨੂੰ ਤੰਦਰੁਸਤ ਰੱਖੇ। ਇਸ ਕਰਕੇ ਮੈਂ ਵੀ ਤੁਹਾਡੇ ਨਾਲ ਸ਼ੇਅਰ ਕਰਤੀ ਵੀਡੀਓ। ਵੈਸੇ ਮੈਂ ਬੜੀ ਵੀਡੀਓ ਪਾਉਂਦੀ ਨਹੀਂ ਹੈਗੀ ਇੰਨੀ, ਕਿਉਂਕਿ ਸਾਡੀਆਂ ਵੀਡੀਓ ਚੱਲਦੀਆਂ ਨਹੀਂ ਹੈਗੀਆਂ, ਅਸੀਂ ਲਾਈਵ ਹੀ ਆ ਕੇ ਜੁੜਦੇ ਹਾਂ। ਜਦੋਂ ਹੋਊਗਾ ਮੋਨੋਟਾਈਜ਼ ਦੇਖਾਂਗੇ, ਵਾਹਿਗੁਰੂ ਆਪੇ ਜਾਣਦਾ ਜੀ। ਅਤੇ ਬਾਕੀ ਇੱਕ ਇੱਕ ਜਾਣੇ ਨੇ ਮੰਜ਼ਿਲ ਪਾ ਲਈ, ਇੰਨੀ ਬਹੁਤ ਖੁਸ਼ੀ ਆ। ਤਾਂ ਮੇਰੀ ਵੀਡੀਓ ਦੇਖ ਕੇ ਤੁਸੀਂ ਜਿੰਨੇ ਵੀ ਜਾਣੇ ਭੈਣ ਭਾਈ ਮਿਹਨਤ ਕਰਦੇ ਆ, ਤਾਂ ਹਿੰਮਤ ਨਾ ਹਾਰਿਓ ਜੀ। ਚਲੋ ਠੀਕ ਆ ਜੀ, ਬਾਏ ਜੀ, ਸਤਿ ਸ੍ਰੀ ਅਕਾਲ। ਆਪਣਾ ਕੋਈ ਰਿਸ਼ਤੇਦਾਰ ਹੀ ਸੀਗਾ, ਮੈਂ ਕਿਹਾ ਤੁਹਾਡਾ ਵੀ ਚੈਨਲ 'ਚ ਨਾਂ ਲੈ ਲੈਂਦੇ ਹਾਂ, ਤੁਹਾਡੇ ਹੋਰ ਸਬਸਕ੍ਰਾਈਬ ਵੱਧ ਜਾਣਗੇ। ਤਾਂ ਮੈਨੂੰ ਉਹਨਾਂ ਨੇ ਕਿਹਾ ਵੀ ਕੋਈ ਜ਼ਰੂਰਤ ਨਹੀਂ ਹੈਗੀ, ਬਸ ਤੁਸੀਂ ਇੰਨੀ ਮਦਦ ਕਰਤੀ, ਬਹੁਤ ਆ, ਧੰਨਵਾਦ ਤੁਹਾਡਾ। ਅਤੇ ਚਲੋ ਅਸੀਂ ਵੀ ਕਿਸੇ ਦੇ ਕੰਮ ਆਏ। ਤਾਂ ਉਹਨਾਂ ਨੇ ਆਪਣਾ ਚੈਨਲ ਵਿੱਚ ਮੈਨੂੰ ਨਾਂ ਲੈਣ ਨਹੀਂ ਦਿੱਤਾ। ਵੈਸੇ ਮੈਂ ਨਾਂ ਲੈਣਾ ਚਾਹੁੰਦੀ ਹਾਂ ਚੈਨਲ 'ਚ, ਕਿਉਂਕਿ ਤੁਸੀਂ ਦੇਖ ਸਕਦੇ ਹੋ ਉਹਦੀ ਵੀਡੀਓ ਕਿੱਦਾਂ ਦੀ ਆ, ਘਰੇਲੂ ਆਮ ਨੋਰਮਲ ਵੀਡੀਓ ਆ।
ਕਿਉਂਕਿ ਡਰਦਾ ਜੇ ਪੜ੍ਹਾਈ ਕਰਦਾ। ਉਹ ਤੋਂ ਬਾਅਦ ਮੈਂ ਚੈਨਲ ਦਾ ਨਾਮ ਵੀ ਦੱਸ ਦੂੰਗੀ, ਸ਼ਾਇਦ ਮੈਂ ਆਪਣੀ ਵੀਡੀਓ 'ਚ ਉਹਨੂੰ ਲੈ ਕੇ ਆਵਾਂ ਜ਼ਰੂਰ। ਅਤੇ ਅਜੇ ਕਲਾਸ ਉਹਦੀ ਚੱਲ ਰਹੀ ਆ, ਬਸ ਪਲੱਸ 2 ਕਰਕੇ ਨਿਕਲ ਜਾਏਗਾ ਅੱਗੇ, ਅਤੇ ਅਗਲੇ ਸਾਲ ਆਪਣਾ ਚੈਨਲ ਦਾ ਨਾਮ ਜਿੱਦਾਂ ਮਰਜ਼ੀ ਲੈ ਸਕਦਾ ਹੈ, ਕਿਉਂਕਿ ਟੀਚਰ ਵੀ ਕਈ ਵਾਰ ਬੱਚੇ ਨੂੰ ਉੱਦਾਂ ਹੀ ਕਹਿਣ ਲੱਗ ਜਾਂਦੇ ਆ, ਨੰਬਰ ਘੱਟ ਆਉਂਦੇ ਆ ਤਾਂ ਫਿਰ ਟੀਚਰ ਵੀ ਉਸ ਚੀਜ਼ ਨੂੰ ਚੱਕ ਲੈਂਦੇ ਆ, ਉਸ ਚੀਜ਼ 'ਤੇ ਮੁੱਦਾ ਚੱਕ ਲੈਂਦੇ ਆ। ਚਲੋ ਠੀਕ ਹੈ ਜੀ, ਬਾਏ, ਸਤਿ ਸ਼੍ਰੀ ਅਕਾਲ।